ਹਾਂ ਜੀ ਦੋਸਤੋ, ਕੀ ਹਾਲ ਚਾਲ ਨੇ? ਆ ਦੇਖੋ ਸਾਡਾ ਘੜੂਕਾ।
ਆਪਾਂ ਸਾਰੇ ਰੱਖਾਂ ਭੈਣ ਦੀ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਇੱਕ ਬੰਦਾ ਆਪਾਂ ਨੇ ਫਸਾ ਰੱਖਿਆ। ਪਹਿਲਾਂ ਆਪਾਂ ਇੱਕ ਚੀਜ਼ ਦਿਖਾ ਦਈਏ, ਫਿਰ ਬੰਦੇ ਨੂੰ ਦਿਖਾਉਨੇ ਆ। ਆਹ ਦੇਖੋ ਆਪਣਾ ਘੜੂਕਾ ਪੁਰਾਣੇ ਟਾਈਮ ਦਾ, ਪੁਰਾ- ਪੁਰਾਣੇ ਟਾਈਮ ਦਾ ਘੜੂਕਾ ਦੇਖੋ, ਦੇਖ ਰਿਹਾ। ਇਹ ਘੜੂਕੇ ਹੁਣ ਕਿਤੇ ਕਿਤੇ ਦਿਖਦੇ ਨੇ। ਦੇਖੋ, ਇੱਕ ਪੀਟਰ ਇੰਜਣ ਤੇ ਉਹ ਰੱਖ ਰਿਹਾ ਇਹ। ਹਾਂ, ਦੇਖਿਆ, ਗੱਡੀ ਵਾਲਾ ਸਟੀਅਰਿੰਗ ਲਾ ਰੱਖਿਆ,
ਤੇਜੀ ਨੂੰ ਕਰੀ ਫੋਨ ਕਰ ਵੀਰੇ ਤੂੰ
ਗੋਹਾ ਸਿੱਟਣ ਵਾਸਤੇ ਲਾ ਰੱਖਿਆ ਇਹ।
ਕਹ ਵੀਰੇ ਤੂੰ ਘਰ ਨੂੰ ਵਗ ਜਾ।
ਆਹ ਦੇਖੋ, ਆਉਂਦੇ ਫਰਲੇ ਨੇ ਯਾਰ ਇਹਦੇ, ਗੋਬਰ ਸਿੱਟਣ ਵਾਸਤੇ ਰੱਖਿਆ ਹੋਇਆ ਇਹ। ਹੁਣ ਆਓ ਦੇਖੋ, ਉਹ ਗਾੜ 'ਚ ਖੜੀ ਆ, ਗਾੜ 'ਚ ਖੜੀ ਖੜੀ ਆ ਗਊ।
ਆ ਜਾ।
ਦੇਖੋ ਗੱਡੀ
ਆ ਗਿਆ ਵੀਰੇ, ਆ ਗਿਆ।
ਗਾੜ 'ਚ ਖੜੀ ਗੜੀ ਗੱਡੀ ਖੜੀ ਆ ਗਊ।
ਉਹ ਆ ਗਿਆ, ਉਹ ਬੜਾ।
ਉਹ ਆ ਗਿਆ, ਉਹ ਵਢਵਾਊਗਾ, ਮੈਂ ਨਹੀਂ ਹੱਥ ਲਾਉਂਦਾ ਹੈਗਾ ਬਾਈ। ਵੀਰੇ, ਆਪਾਂ ਨੇ ਇੱਕ ਡੱਕਾ ਨਹੀਂ ਵਢਵਾਉਣਾ ਹੈਗਾ ਨੀਰੇ ਦਾ। ਆਹ ਦੇਖੋ, ਆਪਾਂ ਸਿਰਫ ਚੱਕ ਚੱਕ ਕੇ ਪਾ ਸਕਦੇ ਹਾਂ। ਕਹਿੰਦਾ ਤਿੰਨ ਦਾਤੀਆਂ ਲੈ ਕੇ ਆਵਾਂਗੇ, ਮੈਂ ਵੀ ਵਢਵਾਉਂਗਾ। ਉਹ ਆ ਗਿਆ ਇਹਦਾ ਨਾਲ ਦਾ ਆ ਕੇ ਆ ਗਿਆ।
ਠੰਡਾ ਤਾਂ ਚਾਹੀਦਾ ਪਿਛਲਾ ਤਾਂ ਚਾਹੀਦਾ ਆ, ਠੰਡੇ ਦਾ ਕੋਈ ਫਾਇਦਾ ਨਹੀਂ ਹੋਇਆ।
ਆਹ ਦੇਖੋ, ਗਾੜ 'ਚ ਖੜੀ ਖੜੀ ਆ ਗਾਂ।
ਕਹਿੰਦਾ ਕਿਤੇ ਕਿਤੇ ਐਲਸੀਡੀ ਫਿੱਟ ਕਰਨ ਤੇ ਲਵਾਉਣਾ ਕਿਤੇ।
ਮੈਂ ਕਿਹਾ ਮੈਂ ਕੋਈ ਸਾਡਾ ਵਢਾ ਦੇ, ਕਹਿੰਦਾ ਵੀਰੇ ਮੈਂ ਤਾਂ
ਹਾਂਜੀ ਬਾਈ, ਕਿੱਦਾਂ ਫੀਲ ਹੋ ਰਿਹਾ ਨੀਰਾ ਵੱਢ ਕੇ?
ਕੰਮ ਕਰਦੇ ਦੁਪਹਿਰੇ ਚ ਇੱਥੇ।
ਨੀਰਾ ਵੱਢ ਕੇ ਕਿਵੇਂ ਫੀਲ ਹੋ ਰਿਹਾ ਹੈ?
ਚਲੋ ਕਹਿੰਦਾ ਮੈਂ ਮੈਂ ਵਢਾ ਕੇ
ਹਾਂ ਜੀ ਹਾਂ, ਫੁੱਲ ਸਾਡੇ ਜਾਣ ਪਾ
ਸੂਰਜ ਸਿਰ ਤੇ ਆ।
ਠੰਡੇ ਬਲਾ ਬਲਾ।
ਹਾਂ ਬਾਈ, ਓਕੇ ਹੋ ਗਿਆ ਨੀਰਾ ਤੁਹਾਡਾ?
ਬੰਦ ਕਰ ਲਓ ਭੈਣ ਦੀ ਲੜ।
ਹੋ ਗਿਆ, ਹੋ ਗਿਆ ਓਕੇ।
ਗਾਂਡ
ਛੁੱਟ ਗਈ ਜਾਨ, ਛੁੱਟ ਗਈ ਕੀ ਜਾਨ ਛੁੱਟ ਗਈ, ਓਕੇ ਹੋ ਗਈ।
ਬਣਾ ਲਾ, ਬਣਾ ਲਾ।
ਉਹ ਘੜੂਕਾ ਡੱਕਣਾ ਹੋਵੇ ਜੇ ਫਿਰ ਕਿੰਨਾ ਟਾਈਮ ਲੱਗ ਜੂ?
ਪਹਿਲਾਂ ਤਾਂ ਦਿਖਾਉਣ ਵਾਲਿਆਂ ਨੂੰ ਬੁਲਾ ਲੈ, ਨਾਲੇ ਦਾਤੀ ਚੱਕ ਬਰਾਬਰ।
ਯਾਰ ਦੇਖ ਲਓ ਕੀ ਫੜ ਰਹੇ ਨੇ ਉਹਦੇ,
ਆ ਦੇਖੋ ਜੀ, ਗੁੱਲੇ ਤੋੜ ਰਹੇ ਨੇ।
ਗੁੱਲੇ ਤੋੜ ਰਹੇ ਨੇ।
ਕਿੰਨਾ ਹਾਂ ਪੰਜਾਬੀ ਕਿੰਨਾ ਕਰਦੇ।
ਵਾਹ ਵੀ ਵਾਹ, ਚੱਕ ਦੋ ਫੱਟੇ, ਚੱਕ ਦੋ ਮੁੰਡਿਓ।
ਚੱਲ ਪੱਕੀ ਉਹ
ਹੁਣ ਵੱਢ ਲਾ।
ਲਾਦਾ ਦਾ ਵੜਤੀਆਂ ਮੈਨੇ।
ਜਿਹਦੇ ਨਾ ਕਰੋ ਕੰਮ ਕਰਨ ਲੱਗੇ।
ਹੁਣ ਇਹਦੇ ਵਾਲਾ ਇਹਦੇ ਵਾਲਾ ਕੀੜਾ ਤੇਰੇ ਵੜ ਗਿਆ।
ਪਿਆਰ ਨਾਲ। ਤੈਨੂੰ ਠੰਡਾ ਪਲਾਮਾ, ਟੈਨਸ਼ਨ ਨਾ ਲੈ।
ਠੰਡਾ ਉਹ ਡਿਊ ਪਲਾਵਾਂਗੇ ਤੁਹਾਨੂੰ ਮਾਊਂਟਨ ਡਿਊ।
ਤਾਂ ਹੀ ਤਾਂ ਕਹਿੰਦਾ ਵੀ
ਨਹੀਂ, ਇੱਥੇ ਤਾਂ ਲਿਮਕਾ।
ਡਰ ਕੇ ਆਗੇ ਜੀਤ ਹੈ।
ਹਾਂ, ਇਹ ਤਾਂ।
ਹੁਣ ਇਹਦੇ ਵਾਲਾ ਕੀੜਾ ਤੇਰੇ ਵੜ ਗਿਆ।
ਹਾਂ ਜੀ, ਆ ਫੁੱਲ ਆ।
ਹਾਂ ਹਾਂ, ਮੈਂ ਕੱਟ ਤਾਂ ਨਹੀਂ ਕੋਈ ਵੀ ਗਾਲ ਵਿੱਚ ਰੱਖੂੰਗਾ ਤੇਰੀ, ਆਹ ਤੇ- ਤੇਰੇ ਘਰਦਿਆਂ ਲਵੇ ਭੇਜੂੰਗਾ, ਟੈਨਸ਼ਨ ਨਾ ਲੈ, ਕੱਢੀ ਚੱਲਿਆ ਕਰ।
ਤੇ ਸੇਵ ਨਾ ਕਰੀ।
ਸੇਵ ਕਰ, ਹੈਲੋ, ਸੇਵ ਨਾ ਕਰੀ, ਵਿੱਚੇ ਸੇਵ ਹੋ ਜਾਣੀ ਹੈ ਇਹ, ਲਾਈਵ ਚੱਲ ਰਿਹਾ ਹੈ।
ਬਸ ਠੀਕ ਹੈ ਜੀ। ਲਾਈਵ ਆ ਇਹ?
ਕੱਟ ਦੇ ਓਏ ਪਰਾਂ।
ਹੈਲੋ,
ਨਹੀਂ ਕੱਟਦੇ, ਮੈਂ ਕਿਹੜਾ ਲਾਈਵ ਐ ਖੜਾ ਲਈ।
ਬਾਬੇ ਦੀ ਗੱਲ, ਸ਼ਾਬਾਸ਼, ਗੁੱਡ।
ਪਹਿਲਾਂ ਵਾਲੀ ਤਾਂ ਹੈਗੀ ਆ, ਫਿਰ ਪਹਿਲਾਂ ਵਾਲੀ ਝਾੜ ਦੂੰਗਾ। ਸਿੱਧੂ ਮੂਸੇ ਵਾਲੇ ਦੇ ਟਰੈਕਟਰ।
ਆ ਹੁਣ ਲਾਈ ਆ, ਲੈ ਆ ਦੇ।
ਆਹ ਠੀਕ ਹੈ, ਇਹ ਵੀ ਵਿੱਚੇ ਚਾੜਾਂਗੇ।
ਚਲੋ।
ਲੈ ਮਿੱਤਰਾ, ਗੁੱਲੇ ਦੇਖ ਲਓ ਕਿੰਨੇ ਪੜਤੇ।
ਲੈ ਲਓ ਜੀ ਨਾ ਲੈਣੀ।
ਹਾਂ।